ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੇਰੇ YouTube channel Sandhu Farming Help ਵਿੱਚ ਆਪ ਦਾ ਸਵਾਗਤ ਹੈ। ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਝੋਨੇ ਵਿੱਚ ਜ਼ਿੰਕ ਪਾਉਣ ਦੇ ਬਾਵਜੂਦ ਵੀ ਜ਼ਿੰਕ ਦੀ ਘਾਟ ਕਿਉਂ ਆਉਂਦੀ ਹੈ, ਇਸ ਦੇ ਕੀ ਕਾਰਨ ਨੇ ਤੇ ਇਸ ਦਾ ਕੀ ਹੱਲ ਹੈ। ਆਪਾਂ ਸਾਰਾ ਕੁਝ ਇਸ ਵੀਡੀਓ ਵਿੱਚ ਦੱਸਾਂਗੇ। ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਧਿਆਨ ਨਾਲ ਵੇਖਣਾ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਕਿਸਾਨ ਵੀਰੋ, ਜ਼ਿੰਕ ਇੱਕ ਝੋਨੇ ਲਈ ਜ਼ਰੂਰੀ ਸੂਖਮ ਤੱਤ ਹੈ, ਦੂਜੇ ਸੂਖਮ ਤੱਤਾਂ ਦੀ ਤਰ੍ਹਾਂ। ਜ਼ਿੰਕ ਦਾ ਕੰਮ ਕੀ ਹੈ? ਬੂਟੇ ਵਿੱਚ ਜਿੰਨੀਆਂ ਵੀ ਜੈਵਿਕ ਕਿਰਿਆਵਾਂ ਹੁੰਦੀਆਂ ਨੇ, ਜ਼ਿੰਕ ਉਹਨਾਂ ਵਿੱਚ ਮਹੱਤਵਪੂਰਨ ਰੋਲ ਅਦਾ ਕਰਦਾ ਹੈ। ਇਸ ਦਾ ਝੋਨੇ ਵਿੱਚ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਮਹੱਤਵਪੂਰਨ ਕੰਮ ਹੁੰਦਾ। ਇਹ ਪੌਦੇ ਨੂੰ ਕਲੋਰੋਫਿਲ ਬਣਾਉਣ ਵਿੱਚ ਮਦਦ ਕਰਦਾ ਹੈ। ਕਲੋਰੋਫਿਲ ਦੇ ਕਾਰਨ ਹੀ ਪੌਦੇ ਦਾ ਰੰਗ ਹਰਾ ਹੁੰਦਾ ਹੈ, ਪੱਤੇ ਚੌੜੇ ਹੁੰਦੇ ਨੇ। ਜ਼ਿੰਕ ਪੌਦੇ ਵਿੱਚ ਕਾਰਬੋਹਾਈਡਰੇਟ ਦੇ ਨਿਰਮਾਣ ਵਿੱਚ ਵੀ ਕੰਮ ਕਰਦਾ ਹੈ। ਜ਼ਿੰਕ ਝੋਨੇ ਵਿੱਚ ਫੋਕ ਬਣਨ ਤੋਂ ਰੋਕਦਾ ਹੈ, ਦਾਣੇ ਮੋਟੇ ਤੇ ਭਾਰੇ ਬਣਦੇ ਨੇ ਤੇ ਝੋਨੇ ਦਾ ਝਾੜ ਵੱਧਦਾ ਹੈ। ਕਿਸਾਨ ਵੀਰੋ, ਜ਼ਿੰਕ ਕਈ ਪ੍ਰਕਾਰ ਦਾ ਆਉਂਦਾ ਹੈ, ਜਿਵੇਂ ਕਿ Chelated zinc 12% ਹੁੰਦਾ ਹੈ, ਜ਼ਿੰਕ 21% ਵਾਲਾ, ਜ਼ਿੰਕ 33%, ਜ਼ਿੰਕ 65% ਵੀ ਆਉਂਦਾ ਹੈ ਤੇ ਲਿਕੁਇਡ ਜ਼ਿੰਕ ਵੀ ਆਉਂਦਾ। ਇਹਨਾਂ ਦੀ ਡੋਜ਼ ਵੱਖਰੀ ਵੱਖਰੀ ਹੁੰਦੀ ਹੈ ਤੇ ਪਾਉਣ ਦਾ ਸਮਾਂ ਵੀ ਅੱਡ ਅੱਡ ਹੁੰਦਾ ਹੈ ਤੇ ਤਰੀਕਾ ਵੀ ਇਹਨਾਂ ਦਾ ਵੱਖਰਾ ਵੱਖਰਾ ਹੁੰਦਾ ਹੈ ਤੇ ਇਸ ਦੇ ਖਰਚੇ ਵਿੱਚ ਵੀ ਫਰਕ ਹੁੰਦਾ ਹੈ। ਕੋਈ ਮਹਿੰਗਾ ਪੈਂਦਾ ਹੈ ਤੇ ਕੋਈ ਸਸਤਾ ਪੈਂਦਾ ਹੈ। ਕਿਸਾਨ ਵੀਰੋ, ਜੇਕਰ ਤੁਸੀਂ ਖੇਤ ਵਿੱਚ ਇੱਕ ਵਾਰ ਵੀ ਜ਼ਿੰਕ ਨਹੀਂ ਪਾਇਆ ਸਾਲ ਵਿੱਚ, ਤਾਂ ਕਣਕ ਤੋਂ ਬਾਅਦ ਉਸ ਖੇਤ ਵਿੱਚ ਬੀਜੇ ਝੋਨੇ ਨੂੰ ਜ਼ਿੰਕ ਦੀ ਘਾਟ ਆਉਣੀ ਆਉਣੀ ਹੈ। ਜ਼ਿੰਕ ਦੀ ਘਾਟ ਨਾਲ ਝੋਨਾ ਪੀਲਾ ਪੈ ਜਾਂਦਾ ਤੇ ਕਮਜ਼ੋਰ ਹੋ ਜਾਂਦਾ ਤੇ ਝਾੜ ਬਹੁਤ ਘੱਟ ਜਾਂਦਾ ਹੈ। ਜ਼ਿੰਕ ਦੀ ਘਾਟ ਕਾਰਨ 15 ਤੋਂ 20% ਤੱਕ ਝਾੜ ਜਿਹੜਾ ਉਹ ਘੱਟਦਾ। ਇਸ ਲਈ ਜੇਕਰ ਤੁਸੀਂ ਕਣਕ ਨੂੰ ਜ਼ਿੰਕ ਦੀ ਸਿਫਾਰਸ਼ ਕੀਤੀ ਮਾਤਰਾ ਨਹੀਂ ਪਾਈ, ਤਾਂ ਕਣਕ ਤੋਂ ਬਾਅਦ ਉਸ ਖੇਤ ਵਿੱਚ ਬੀਜੇ ਝੋਨੇ ਨੂੰ ਜ਼ਿੰਕ ਦੀ ਘਾਟ ਜ਼ਰੂਰ ਆਉਂਦੀ ਹੈ। ਇਸ ਲਈ ਤੁਸੀਂ ਝੋਨੇ ਵਿੱਚ ਜ਼ਿੰਕ ਦੀ ਵਰਤੋਂ ਜ਼ਰੂਰ ਕਰਨੀ ਹੈ।
ਕਿਸਾਨ ਵੀਰੋ, ਤੁਸੀਂ ਝੋਨੇ ਵਿੱਚ ਜਿੰਨੇ ਵੀ ਸਿਫਾਰਸ਼ ਕੀਤੀ ਮਾਤਰਾ ਝੋਨੇ ਵਿੱਚ ਪਾ ਦਿੱਤੀ ਏ, ਪਰ ਝੋਨੇ ਵਿੱਚ ਲਗਾਤਾਰ ਪਾਣੀ ਖੜ੍ਹਾ ਰੱਖਿਆ ਹੈ ਅਤੇ ਉੱਪਰੋਂ ਧੁੱਪ ਵੀ ਪੈ ਰਹੀ ਹੈ, ਤਾਂ ਫਿਰ ਉਹ ਜ਼ਿੰਕ ਤੁਹਾਡੇ ਝੋਨੇ ਨੂੰ ਨਹੀਂ ਲੱਗੇਗਾ ਅਤੇ ਝੋਨੇ ਦੇ ਪੱਤਿਆਂ 'ਤੇ ਜ਼ਿੰਕ ਦੀਆਂ ਘਾਟ ਦੀਆਂ ਨਿਸ਼ਾਨੀਆਂ ਜਿਹੜੀਆਂ ਨੇ ਉਹ ਨਜ਼ਰ ਆਉਣਗੀਆਂ। ਝੋਨਾ ਚੱਲੇਗਾ ਨਹੀਂ, ਨਾ ਹੀ ਫਟਾਰਾ ਕਰੇਗਾ, ਉਸਦਾ ਰੰਗ ਵੀ ਹਰਾ ਨਹੀਂ ਹੋਵੇਗਾ। ਕਈ ਵਾਰ ਕਿਸਾਨ ਵੀਰ ਕੱਦੂ ਕਰਨ ਵੇਲੇ ਜ਼ਿੰਕ ਅਤੇ ਡਾਈ ਖਾਦ ਇਕੱਠੇ ਹੀ ਜ਼ਮੀਨ ਵਿੱਚ ਪਾ ਦਿੰਦੇ ਨੇ ਅਤੇ ਝੋਨਾ ਲਗਾ ਦਿੰਦੇ ਨੇ। ਜਦ ਝੋਨਾ 15-20 ਦਿਨਾਂ ਦਾ ਹੋ ਜਾਂਦਾ ਹੈ ਤੇ ਉਸ 'ਤੇ ਜ਼ਿੰਕ ਦੀ ਘਾਟ ਦੀਆਂ ਨਿਸ਼ਾਨੀਆਂ ਦਿਸਣ ਲੱਗ ਜਾਂਦੀਆਂ ਨੇ। ਝੋਨੇ ਦਾ ਹਰਾ ਰੰਗ ਜਿਹੜਾ ਉਹ ਨਹੀਂ ਹੁੰਦਾ, ਝੋਨਾ ਲਾਲ ਜਿਹਾ ਹੋ ਜਾਂਦਾ ਹੈ। ਇੰਝ ਲੱਗਦਾ ਜਿਵੇਂ ਪੱਤਿਆਂ ਨੂੰ ਜੰਗਾਲ ਜਿਹਾ ਲੱਗਿਆ ਹੋਵੇ। ਝੋਨਾ ਫਟਾਰਾ ਵੀ ਨਹੀਂ ਕਰਦਾ ਅਤੇ ਰੁਕ ਜਾਂਦਾ ਹੈ। ਕਿਸਾਨ ਵੀਰੋ, ਇਹ ਦੋ ਮੁੱਖ ਕਾਰਨ ਨੇ ਝੋਨੇ ਵਿੱਚ ਜ਼ਿੰਕ ਪਾਉਣ ਦੇ ਬਾਵਜੂਦ ਵੀ ਜ਼ਿੰਕ ਨਾ ਲੱਗਣਾ ਅਤੇ ਜ਼ਿੰਕ ਦੀ ਘਾਟ ਦੀਆਂ ਨਿਸ਼ਾਨੀਆਂ ਪੱਤਿਆਂ 'ਤੇ ਆ ਜਾਂਦੀਆਂ ਨੇ। ਝੋਨੇ ਨੂੰ ਜ਼ਿੰਕ ਦਾ ਨਾ ਦੇ ਕਾਰਨ ਹੋਰ ਵੀ ਨੇ, ਜਿਵੇਂ ਕਿ ਜ਼ਮੀਨ ਦੀ ਪੀਐਚ ਜ਼ਿਆਦਾ ਹੋਵੇ, 8 ਜਾਂ 8.5 ਤੋਂ ਉੱਪਰ ਹੋਵੇ, ਤਾਂ ਵੀ ਝੋਨੇ ਵਿੱਚ ਜ਼ਿੰਕ ਦੀ ਘਾਟ ਦੀਆਂ ਨਿਸ਼ਾਨੀਆਂ ਆ ਜਾਂਦੀਆਂ ਨੇ। ਹਲਕੀਆਂ ਅਤੇ ਕਲਰਾਠੀਆਂ ਜ਼ਮੀਨਾਂ ਵਿੱਚ ਵੀ ਜ਼ਿੰਕ ਦੀ ਘਾਟ ਆ ਜਾਂਦੀ ਹੈ। ਜੇਕਰ ਕਣਕ ਨੂੰ ਜ਼ਿੰਕ ਦਾ ਸਿਫਾਰਸ਼ ਕੀਤੀ ਮਾਤਰਾ ਨਹੀਂ ਪਾਈ, ਤਾਂ ਵੀ ਉਸ ਖੇਤ ਵਿੱਚ ਕਣਕ ਤੋਂ ਬਾਅਦ ਬੀਜੇ ਝੋਨੇ ਵਿੱਚ ਜ਼ਿੰਕ ਦੀ ਘਾਟ ਆ ਜਾਂਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜ਼ਿੰਕ ਨੂੰ ਪਾਉਣਾ ਕਦੋਂ ਹੈ ਅਤੇ ਕਿਹੜੀ ਜ਼ਿੰਕ ਕਦੋਂ ਪਾਉਣੀ ਹੈ ਅਤੇ ਡੋਜ਼ ਕਿੰਨੀ ਪਾਉਣੀ ਹੈ। ਕਿਸਾਨ ਵੀਰੋ, ਤੁਸੀਂ ਜ਼ਿੰਕ ਨੂੰ ਝੋਨਾ ਲਾਉਣ ਤੋਂ 15-20 ਦਿਨ ਦੇ ਵਿੱਚ ਪਾ ਦਿਓ। ਇਸ ਸਮੇਂ ਦੌਰਾਨ ਤੁਸੀਂ ਜ਼ਿੰਕ 33% 7 ਕਿਲੋ ਪ੍ਰਤੀ ਏਕੜ ਜਾਂ 21% ਵਾਲੀ ਜ਼ਿੰਕ 10 ਕਿਲੋ ਪ੍ਰਤੀ ਏਕੜ ਪਾ ਸਕਦੇ ਹੋ। ਜ਼ਿੰਕ ਦੇ ਵਿੱਚ ਕੁਝ ਮਾਤਰਾ 'ਚ ਸਲਫਰ ਵੀ ਹੁੰਦੀ ਹੈ, ਪਰ ਜੇਕਰ ਜ਼ਿੰਕ ਦੇ ਨਾਲ 3 ਕਿਲੋ ਸਲਫਰ ਤੁਸੀਂ ਹੋਰ ਮਿਲਾ ਕੇ 15-20 ਦਿਨਾਂ ਦੇ ਵਿੱਚ ਵਿੱਚ ਝੋਨੇ ਵਿੱਚ ਪਾ ਦਿਓ ਅਤੇ ਝੋਨੇ ਵਿੱਚ ਲਗਾਤਾਰ ਪਾਣੀ ਖੜ੍ਹਾ ਨਾ ਰੱਖ ਕੇ ਹਵਾ ਲਵਾ ਲਵਾ ਕੇ ਪਾਣੀ ਲਾਓਗੇ ਤਾਂ ਰਿਜ਼ਲਟ ਬਹੁਤ ਵਧੀਆ ਆਵੇਗਾ। ਝੋਨਾ ਲਾਉਂਦੇ ਸਾਰ ਜ਼ਿੰਕ ਇਸ ਲਈ ਨਹੀਂ ਪਾਉਣਾ ਚਾਹੀਦਾ ਕਿਉਂਕਿ 15-20 ਦਿਨ ਝੋਨੇ ਵਿੱਚ ਪਾਣੀ ਲਗਾਤਾਰ ਖੜ੍ਹਾ ਰੱਖਦੇ ਹਾਂ ਆਪਾਂ, ਉਹ ਇਸ ਕਰਕੇ ਵੀ ਨਦੀਨ ਨਾ ਉੱਗਣ, ਪਰ ਖੜ੍ਹੇ ਪਾਣੀ ਵਿੱਚ ਜ਼ਿੰਕ ਝੋਨੇ ਨੂੰ ਲੱਗਦਾ ਨਹੀਂ, ਇਸ ਲਈ ਜ਼ਿੰਕ ਨੂੰ 15-20 ਦਿਨਾਂ ਬਾਅਦ ਹੀ ਪਾਉਣਾ ਚਾਹੀਦਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਕਿਸਾਨਾਂ ਨੇ ਕੱਦੂ ਕਰਨ ਵੇਲੇ ਝੋਨੇ ਵਿੱਚ ਜ਼ਿੰਕ ਪਾ ਦਿੱਤਾ ਉੱਤੋਂ ਝੋਨਾ ਲਗਾ ਦਿੱਤਾ, 15-20 ਦਿਨਾਂ ਬਾਅਦ ਲਗਾਤਾਰ ਪਾਣੀ ਖੜ੍ਹਾ ਰੱਖਿਆ, ਜ਼ਿੰਕ ਨਹੀਂ ਲੱਗਿਆ, ਉਸ ਵਿੱਚ ਜ਼ਿੰਕ ਦੀ ਘਾਟ ਆ ਗਈ ਹੈ, ਤਾਂ ਫਿਰ ਕੀ ਕੀਤਾ ਜਾਵੇ? ਦੁਬਾਰਾ ਜ਼ਿੰਕ ਪਾਇਆ ਜਾਵੇ ਜਾਂ ਕੋਈ ਹੋਰ ਹੱਲ ਹੈ? ਕਿਸਾਨ ਵੀਰੋ, ਇਸ ਵਾਸਤੇ ਇੱਕ ਸਸਤਾ ਅਤੇ ਬਹੁਤ ਵਧੀਆ ਤਰੀਕਾ ਹੈ। ਤੁਸੀਂ ਕੀ ਕਰਨਾ ਹੈ, ਜਦ ਝੋਨਾ 15 ਦਿਨਾਂ ਦਾ ਹੋ ਜਾਵੇ ਤਾਂ ਤੁਸੀਂ ਉਸ 'ਤੇ ਸਪਰੇਅ ਕਰਨਾ ਹੈ। ਹਫ਼ਤੇ ਹਫ਼ਤੇ 'ਤੇ 3-4 ਸਪਰੇਅ ਕਰਨੇ ਨੇ। ਇਸ ਸਪਰੇਅ ਵਿੱਚ ਤੁਸੀਂ ਚਾਰ ਚੀਜ਼ਾਂ ਲੈਣੀਆਂ ਨੇ। ਪਹਿਲੀ ਹੈ ਜ਼ਿੰਕ 21% ਵਾਲੀ 1 ਕਿਲੋ ਜਾਂ 33% ਵਾਲੀ 700 ਗ੍ਰਾਮ। ਦੂਜੀ ਚੀਜ਼ ਲੈਣੀ ਹੈ ਲੋਹਾ 12% ਵਾਲਾ 1 ਕਿਲੋ। ਤੀਜੀ ਚੀਜ਼ ਲੈਣੀ ਹੈ 1 ਕਿਲੋ ਯੂਰੀਆ ਖਾਦ ਅਤੇ ਚੌਥੀ ਚੀਜ਼ ਲੈਣੀ ਹੈ ਡਲੇ ਵਾਲੀ ਕਲੀ। ਇਹਨਾਂ ਚਾਰਾਂ ਚੀਜ਼ਾਂ ਨੂੰ ਮਿਕਸ ਕਰਕੇ ਹਫ਼ਤੇ ਹਫ਼ਤੇ 'ਤੇ ਚਾਰ ਸਪਰੇਅ ਝੋਨੇ 'ਤੇ ਕਰ ਦਿਓ। ਰਿਜ਼ਲਟ ਬਹੁਤ ਵਧੀਆ ਆਵੇਗਾ ਅਤੇ ਨਾਲੇ ਇਹ ਸਸਤਾ ਹੀ ਤਰੀਕਾ ਹੈ। ਡਲੇ ਵਾਲੀ ਕਲੀ ਸਿੱਧੀ ਮਿਕਸ ਨਹੀਂ ਕਰਨੀ, ਉਸ ਨੂੰ ਸਪਰੇਅ ਕਰਨ ਤੋਂ ਪਹਿਲਾਂ ਰਾਤ ਨੂੰ ਘੜੇ ਵਿੱਚ ਭਿਉਂ ਕੇ ਰੱਖ ਦੇਣਾ ਹੈ। ਸਵੇਰੇ ਇਸ ਦਾ ਪਾਣੀ ਨਿਤਾਰ ਕੇ ਮਿਕਸ ਕਰਨਾ ਹੈ। ਇਹ ਸਾਰਾ ਕੁਝ 1 ਕਿੱਲੇ ਦੀ ਡੋਜ਼ ਹੈ। ਆਪਣੇ ਖੇਤ ਦੇ ਹਿਸਾਬ ਨਾਲ ਤੁਸੀਂ ਇਸ ਦੀ ਮਾਤਰਾ ਵਧਾ ਘਟਾ ਸਕਦੇ ਹੋ। ਇਸ ਸਪਰੇਅ ਦੀਆਂ ਕੁਝ ਸਾਵਧਾਨੀਆਂ ਵੀ ਨੇ। ਪਹਿਲੀ ਇਹ ਕਿ ਪਾਣੀ ਦੀ ਮਾਤਰਾ 100 ਤੋਂ 150 ਲੀਟਰ ਦੇ ਵਿੱਚ ਰੱਖਣੀ ਹੈ। ਦੂਜੀ ਇਹ ਧੁੱਪ ਵਿੱਚ ਸਪਰੇਅ ਨਹੀਂ ਕਰਨਾ, ਸ਼ਾਮ ਨੂੰ ਸਪਰੇਅ ਕਰਨਾ ਹੈ। ਤੀਜਾ, ਇਹਨਾਂ ਚਾਰਾਂ ਚੀਜ਼ਾਂ ਨੂੰ ਸਹੀ ਮਾਤਰਾ ਵਿੱਚ ਪਾਉਣਾ ਹੈ ਅਤੇ ਪਹਿਲਾਂ ਇਹਨਾਂ ਨੂੰ ਅੱਡ ਅੱਡ ਘੋਲ ਕੇ ਫਿਰ ਮਿਕਸ ਕਰਕੇ ਸਪਰੇਅ ਪੰਪ ਵਿੱਚ ਪਾਉਣਾ ਹੈ ਅਤੇ ਸਪਰੇਅ ਕਰਨ ਤੋਂ ਬਾਅਦ 2 ਘੰਟੇ ਤੱਕ ਬਾਰਿਸ਼ ਨਾ ਹੋਵੇ, ਇਸ ਗੱਲ ਦਾ ਵੀ ਧਿਆਨ ਰੱਖਣਾ। ਜਿਹੜੇ ਕਿਸਾਨ ਵੀਰਾਂ ਦਾ ਝੋਨਾ ਰੁਕਿਆ ਹੋਇਆ ਹੈ, ਕਿਸਾਨ ਵੀਰੋ, ਤੁਸੀਂ Chelated zinc ਦਾ ਵੀ ਸਪਰੇਅ ਕਰ ਸਕਦੇ ਹੋ, ਪਰ ਇਹ ਬਹੁਤ ਮਹਿੰਗਾ ਪੈਂਦਾ ਹੈ। ਇਸ ਦਾ ਸਪਰੇਅ ਕਰਨ ਨਾਲ ਇੱਕ ਵਾਰ ਤਾਂ ਝੋਨਾ ਬਹੁਤ ਚੱਲਦਾ ਹੈ, ਪਰ ਥੋੜ੍ਹੇ ਦਿਨਾਂ ਬਾਅਦ ਫਿਰ ਪਹਿਲੇ ਜਿਹਾ ਹੀ ਹੋ ਜਾਂਦਾ ਹੈ, ਕਿਉਂਕਿ ਇਸ ਵਿੱਚ ਜ਼ਿੰਕ ਦੀ ਮਾਤਰਾ ਬਹੁਤ ਘੱਟ ਹੁੰਦੀ ਹੈ। Chelated zinc 1 ਗ੍ਰਾਮ 1 ਲੀਟਰ ਪਾਣੀ ਵਿੱਚ ਪਾ ਕੇ ਕੀਤਾ ਜਾਂਦਾ ਹੈ। ਜਿਹੜੇ ਕਿਸਾਨ ਵੀਰਾਂ ਦਾ ਝੋਨਾ ਰੁਕਿਆ ਹੋਇਆ ਹੈ, ਉਹ ਜ਼ਿੰਕ ਦੀ ਸਪਰੇਅ ਜਿਹੜੀ ਪਹਿਲੀ ਕਰਨੀ ਹੈ, ਉਸ ਤੋਂ ਬਾਅਦ 1263 ਫੰਗੀਸਾਈਡ ਦਾ ਵੀ ਸਪਰੇਅ ਕਰ ਸਕਦੇ ਨੇ। ਇਸ ਨਾਲ ਝੋਨੇ ਦੀਆਂ ਜੜ੍ਹਾਂ ਜੋ ਕਾਲੀਆਂ ਹੋ ਚੁੱਕੀਆਂ ਹਨ, ਉਹ ਠੀਕ ਹੋ ਜਾਂਦੀਆਂ ਨੇ ਤੇ ਝੋਨਾ ਚੱਲ ਪੈਂਦਾ। ਕਿਸਾਨ ਵੀਰੋ, ਉਮੀਦ ਹੈ ਕਿ ਆਪ ਨੂੰ ਸਮਝ ਲੱਗ ਗਈ ਹੋਵੇਗੀ ਕਿ ਝੋਨੇ ਵਿੱਚ ਜ਼ਿੰਕ ਪਾਉਣ ਦੇ ਬਾਵਜੂਦ ਵੀ ਇਸ ਦੀ ਘਾਟ ਕਿਉਂ ਆਉਂਦੀ ਹੈ ਤੇ ਇਸ ਦਾ ਕੀ ਹੱਲ ਹੋ ਸਕਦਾ। ਵੀਡੀਓ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਕਰਨਾ, ਵੀਡੀਓ ਹੋਰ ਕਿਸਾਨ ਵੀਰਾਂ ਨਾਲ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।